ਹੈਲੋ ਦੋਸਤੋ, ਅੱਜ ਆਪਾਂ ਬਣਾ ਰਹੇ ਹਾਂ ਜੀ Mooliya di Sabzi। ਇਸ ਨੂੰ ਬਣਾਉਣ ਦਾ ਜੀ ਅੱਜ ਆਪਾਂ ਤੁਹਾਨੂੰ ਇੱਕ ਪਰਫੈਕਟ ਤਰੀਕਾ ਦੱਸਾਂਗੇ, ਜਿਸ ਨਾਲ ਇਸ ਦਾ ਟੇਸਟ ਬਹੁਤ ਹੀ ਜ਼ਿਆਦਾ ਲਾਜਵਾਬ ਬਣ ਕੇ ਤਿਆਰ ਹੋਵੇਗਾ। Mooliya di Sabzi ਬਣਾਉਣ ਲਈ ਜੀ ਆਪਣੇ 1 kg ਮੂਲੀਆਂ ਨੂੰ ਕੱਦੂਕਸ ਕੀਤਾਗਾ। ਕੱਦੂਕਸ ਜੀ ਆਪਾਂ ਨੇ ਬਰੀਕ ਸਾਈਡ ਵਾਲੀ ਹੀ ਯੂਜ਼ ਕਰਨਾ, ਮੋਟਾ ਕੱਦੂਕਸ ਨਹੀਂ ਕਰਨਾ ਹੈਗਾ, ਬਰੀਕ ਹੀ ਕੱਦੂਕਸ ਕਰਨਾਗਾ। ਹੁਣ ਆਪਾਂ ਇੱਕ ਕੜਾਹੀ ਵਿੱਚ ਸਰੋਂ ਦਾ ਤੇਲ ਪਾਇਆ, ਜਦੋਂ ਇਹ ਚੰਗੀ ਤਰ੍ਹਾਂ ਗਰਮ ਹੋ ਜਾਏ ਫਿਰ ਆਪਾਂ ਇਸ ਵਿੱਚ ਅੱਧਾ ਚਮਚ ਜੀਰਾ ਪਾਉਣਾਗਾ ਤੇ ਜਿੰਜਰ ਗਾਰਲਿਕ ਜੀ। ਜਿੰਜਰ ਗਾਰਲਿਕ ਪਿਆਜ਼ ਨਾਲੋਂ ਆਪਾਂ ਨੇ ਪਹਿਲਾਂ ਪਾਉਣਾਗਾ ਤੇ ਦੂਸਰੀਆਂ ਸਬਜ਼ੀਆਂ ਨਾਲੋਂ ਥੋੜਾ ਜਿਹਾ ਆਪਾਂ ਜਿੰਜਰ ਗਾਰਲਿਕ Mooliya di Sabzi ਵਿੱਚ ਜ਼ਿਆਦਾ ਪਾਉਣਾਗਾ। ਹੁਣ ਆਪਾਂ ਇਸ ਨੂੰ 1 ਮਿੰਟ ਲਈ ਜੀ ਰੋਸਟ ਕਰ ਲਵਾਂਗੇ। ਹੁਣ ਆਪਾਂ ਜੀ ਇਸ ਵਿੱਚ 2 ਪਿਆਜ਼ ਪਾਏ ਨੇ, ਇਸ ਨੂੰ ਆਪਾਂ ਨੇ ਜੀ ਮੋਟਾ ਕੱਟ ਲਿਆ ਸੀ। ਪਿਆਜ਼ ਆਪਾਂ ਨੇ ਜੀ Mooliya di Sabzi ਵਿੱਚ ਹਮੇਸ਼ਾ ਜ਼ਿਆਦਾ ਹੀ ਪਾਉਣਾਗਾ, ਟਮਾਟਰ ਘੱਟ ਤੇ ਪਿਆਜ਼ ਜ਼ਿਆਦਾ ਪਾਉਣਾਗਾ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਰੋਸਟ ਕਰ ਲੈਣਾਗਾ। ਦੇਖੋ ਪਿਆਜ਼ ਆਪਣਾ ਰੋਸਟ ਹੋ ਚੁੱਕਿਆ ਹੈਗਾ। ਹੁਣ ਆਪਾਂ ਇਸ ਵਿੱਚ ਹਰੀਆਂ ਮਿਰਚਾਂ ਪਾਵਾਂਗੇ, ਇਸ ਨੂੰ ਵੀ ਆਪਾਂ 1 ਮਿੰਟ ਲਈ ਰੋਸਟ ਕਰ ਲਵਾਂਗੇ। ਹੁਣ ਆਪਾਂ ਜੀ ਇਸ ਵਿੱਚ ਇੱਕ ਮੀਡੀਅਮ ਸਾਈਜ਼ ਦਾ ਟਮਾਟਰ ਲਿਆਗਾ, ਇਸ ਨੂੰ ਆਪਾਂ ਰੋਸਟ ਕਰਕੇ ਇਸ ਦਾ ਛਿਲਕਾ ਉਤਾਰ ਕੇ ਫਿਰ ਪਾਇਆ ਜੀ। ਹੁਣ ਆਪਾਂ ਟਮਾਟਰ ਨੂੰ ਵੀ ਚੰਗੀ ਤਰ੍ਹਾਂ ਰੋਸਟ ਕਰ ਲੈਣਾਗਾ। ਟਮਾਟਰ ਹਮੇਸ਼ਾ ਘੱਟ ਪਾਉਣਾ ਜੀ Mooliya di Sabzi ਵਿੱਚ। ਟਮਾਟਰ ਜੀ ਆਪਣਾ ਭੁੰਨ ਚੁੱਕਿਆ ਹੈਗਾ। ਹੁਣ ਆਪਾਂ ਇਸ ਵਿੱਚ ਟੇਸਟ ਅਨੁਸਾਰ ਨਮਕ ਪਾਵਾਂਗੇ, ਥੋੜੀ ਜਿਹੀ ਆਪਾਂ ਹਲਦੀ ਪਾਈ ਹੈ ਜੀ, ਅੱਧਾ ਚਮਚ ਗਰਮ ਮਸਾਲਾ ਪਾਵਾਂਗੇ। ਇਸ ਨੂੰ ਹਲਕਾ ਜਿਹਾ ਰੋਸਟ ਕਰਾਂਗੇ ਅੱਧੇ ਕੁ ਮਿੰਟ ਲਈ। ਮਸਾਲਿਆਂ ਨੂੰ ਚੰਗੀ ਤਰ੍ਹਾਂ ਰੋਸਟ ਕਰ ਲੈਣਾਗਾ ਤੇ ਪਾਣੀ ਆਪਾਂ ਇਸ ਵਿੱਚ ਜੀ ਬਿਲਕੁਲ ਵੀ ਨਹੀਂ ਪਾਉਣਾ ਹੈਗਾ। ਹੁਣ ਆਪਾਂ ਇਸ ਵਿੱਚ ਕੱਦੂਕਸ ਕੀਤੀਆਂ ਹੋਈਆਂ ਮੂਲੀਆਂ ਪਾਵਾਂਗੇ। ਮੂਲੀਆਂ ਵਿੱਚੋਂ ਜੀ ਜਿਹੜਾ ਪਾਣੀ ਨਿਕਲਦਾ ਗਾ ਆਪਾਂ ਉਸੇ ਪਾਣੀ ਵਿੱਚ ਹੀ ਸਾਰੀ ਸਬਜ਼ੀ ਨੂੰ ਬਣਾ ਕੇ ਤਿਆਰ ਕਰਨਾਗਾ। ਐਕਸਟਰਾ ਪਾਣੀ ਆਪਾਂ ਇਸ ਵਿੱਚ ਨਹੀਂ ਪਾਉਣਾ, ਇਸੇ ਪਾਣੀ ਵਿੱਚ ਆਪਾਂ ਸਾਰੀ ਸਬਜ਼ੀ ਨੂੰ ਬਣਾ ਕੇ ਤਿਆਰ ਕਰਾਂਗੇ। ਤੁਸੀਂ ਵੀ ਆਪਣੇ ਘਰ ਵਿੱਚ ਜੀ ਇਸ ਤਰੀਕੇ ਨਾਲ ਇੱਕ ਵਾਰ Mooliya di Sabzi ਨੂੰ ਜ਼ਰੂਰ ਬਣਾ ਕੇ ਦੇਖਿਓ। ਹੁਣ ਆਪਾਂ ਇਸ ਨੂੰ ਢੱਕ ਕੇ ਜੀ ਮੀਡੀਅਮ ਟੂ ਹਾਈ ਗੈਸ ਤੇ 7-8 ਮਿੰਟਾਂ ਲਈ ਪਕਾਵਾਂਗੇ। 7-8 ਮਿੰਟ ਹੋ ਚੁੱਕੇ ਨੇ ਜੀ। ਦੇਖੋ ਕਿੰਨਾ ਪਾਣੀ ਹੈ ਇਸ ਵਿੱਚ ਹਜੇ ਵੀ।
ਹੁਣ ਆਪਾਂ ਸਬਜ਼ੀ ਨੂੰ ਦੁਬਾਰਾ ਫਿਰ ਤੋਂ ਚੰਗੀ ਤਰ੍ਹਾਂ ਸਟਰ ਕਰਕੇ ਇਸ ਨੂੰ 7-8 ਮਿੰਟਾਂ ਲਈ ਆਪਾਂ ਹੋਰ ਪਕਾਵਾਂਗੇ। ਜਿੰਨੀ ਦੇਰ ਤੱਕ ਜੀ ਇਸ ਦੇ ਵਿੱਚੋਂ ਪਾਣੀ ਪੂਰੀ ਤਰ੍ਹਾਂ ਜਲ ਨਹੀਂ ਜਾਂਦਾ, ਉਨੀ ਦੇਰ ਤੱਕ ਆਪਾਂ ਨੇ ਸਬਜ਼ੀ ਨੂੰ ਬਣਾਉਣਾ ਗਾ। ਹੁਣ ਆਪਾਂ ਇਸ ਨੂੰ ਫੇਰ ਢੱਕ ਕੇ ਪਕਾਵਾਂਗੇ। ਦੇਖੋ, 7-8 ਮਿੰਟ ਹੋ ਚੁੱਕੇ ਨੇ ਜੀ। ਗੈਸ ਆਪਾਂ ਮੀਡੀਅਮ ਟੂ ਹਾਈ ਹੀ ਰੱਖਣਾ ਗਾ। ਦੇਖੋ, ਪਾਣੀ ਪੂਰੀ ਤਰ੍ਹਾਂ ਜਲ ਚੁੱਕਿਆ ਹੈਗਾ। ਜਦੋਂ ਜੀ ਦੇਖੋ ਪੂਰੀ ਤਰ੍ਹਾਂ ਪਾਣੀ ਆਪਣਾ ਜਲ ਜਾਵੇ ਤੇ ਦੇਖੋ ਥੋੜਾ ਬਹੁਤਾ ਹੀ ਪਾਣੀ ਰਹਿ ਗਿਆ ਇਸ ਵਿੱਚ, ਪੂਰੀ ਤਰ੍ਹਾਂ ਜਲ ਚੁੱਕਿਆ ਹੈਗਾ, ਤੇ ਉਦੋਂ ਆਪਾਂ ਇਸ ਵਿੱਚ ਬੋਇਲ ਕੀਤੇ ਹੋਏ ਮਟਰ ਪਾਉਣੇ ਨੇ। ਮਟਰ ਪਾਉਣ ਨਾਲ ਜੀ Mooliya di Sabzi ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਆ। ਹੁਣ ਆਪਾਂ ਮਟਰ ਪਾ ਕੇ ਇਸ ਨੂੰ 5 ਕੁ ਮਿੰਟਾਂ ਲਈ ਜੀ ਆਪਾਂ ਢੱਕ ਕੇ ਹੋਰ ਪਕਾਉਣਾ ਗਾ। Mooliya di Sabzi ਨੂੰ ਜੀ ਬਣਾਉਣ ਲੱਗੇ ਥੋੜਾ ਜਿਹਾ ਟਾਈਮ ਜ਼ਰੂਰ ਲੱਗ ਜਾਂਦਾ, ਪਰ ਇਸ ਤਰੀਕੇ ਨਾਲ Mooliya di Sabzi ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਆ। ਦੇਖੋ, 5 ਮਿੰਟ ਹੋ ਚੁੱਕੇ ਨੇ। ਤੁਸੀਂ ਦੇਖ ਸਕਦੇ ਹੋ ਜੀ ਕਿੰਨੀ ਵਧੀਆ ਆਪਣੀ ਸਬਜ਼ੀ ਬਣ ਕੇ ਦੇਖੋ ਤਿਆਰ ਹੋਈ ਆ ਇਹ। ਦੇਖਣ ਤੋਂ ਹੀ ਪਤਾ ਲੱਗ ਰਿਹਾ ਜੀ ਆਪਣੀ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਈ ਆ। ਹੁਣ ਆਪਾਂ ਜੀ ਇਸ ਵਿੱਚ ਹਰਾ ਧਨੀਆ ਪਾਵਾਂਗੇ। ਹਰਾ ਧਨੀਆ ਪਾ ਕੇ ਆਪਾਂ ਇਸ ਨੂੰ ਮਿਕਸ ਕਰਾਂਗੇ। ਜਦੋਂ ਵੀ ਆਪਾਂ ਜੀ Mooliya di Sabzi ਬਣਾਉਣੀ ਆ ਤਾਂ ਮੂਲੀਆਂ ਦਾ ਜੋ ਪਾਣੀ ਹੁੰਦਾ ਉਸ ਨੂੰ ਆਪਾਂ ਨਿਚੋੜ ਕੇ ਨਿਕਾਲਣਾ ਨਹੀਂ ਹੈਗਾ, ਤਾਂ ਕਿ ਆਪਣਾ ਘੱਟ ਸਮਾਂ ਲੱਗੇ। ਉਸ ਪਾਣੀ ਵਿੱਚ ਹੀ ਆਪਾਂ ਇਸ ਸਬਜ਼ੀ ਨੂੰ ਬਣਾ ਕੇ ਤਿਆਰ ਕਰਨਾ ਗਾ। ਫੇਰ Mooliya di Sabzi ਖਾਣ ਵਿੱਚ ਬਹੁਤ ਹੀ ਜ਼ਿਆਦਾ ਲਾਜਵਾਬ ਬਣ ਕੇ ਤਿਆਰ ਹੁੰਦੀ ਆ। ਹੁਣ ਆਪਾਂ ਗੈਸ ਬੰਦ ਕਰ ਦਾਂਗੇ। ਦੇਖੋ ਕਿੰਨੀ ਵਧੀਆ ਲੱਗ ਰਹੀ ਜੀ ਆਪਣੀ ਸਬਜ਼ੀ ਬਣ ਕੇ। ਅਗਰ ਤੁਹਾਨੂੰ ਜੀ ਇਸ ਦੇ ਬਣਾਉਣ ਦਾ ਮੇਰਾ ਤਰੀਕਾ ਵਧੀਆ ਲੱਗਿਆ ਹੋਵੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਬੈਲ ਆਈਕਨ ਨੂੰ ਪ੍ਰੈਸ ਕਰ ਦੇਣਾ ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਤੁਹਾਡੇ ਤੱਕ ਤੁਰੰਤ ਪਹੁੰਚ ਸਕੇ ਜੀ। ਵੀਡੀਓ ਦੇਖਣ ਲਈ ਧੰਨਵਾਦ। Thanks for watching this video.